ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor mela channel. ਤੁਸੀਂ ਵੇਖ ਰਹੇ ਹੋ Facebook page, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਨਵੀਂ ਵੀਡੀਓ ਜਲਦੀ ਤੁਹਾਡੇ ਤੱਕ ਪਹੁੰਚ ਸਕੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਆਪਾਂ ਸੋਨਾਲੀਕਾ ਸੱਠ ਟਰੈਕਟਰ ਵਿਕਾਊ ਆ, ਦੋ ਹਜ਼ਾਰ ਵੀਹ ਮਾਡਲ, ਏਰੀਆ ਜੀ ਬੁਰਜ ਗਿੱਲ ਬਠਿੰਡਾ, ਟਾਇਰ ਨਾਲ ਦੇ ਨੇ, ਪੰਜ ਲੱਖ ਸੱਤਰ ਹਜ਼ਾਰ ਰੁਪਇਆ ਟਰੈਕਟਰ ਦਾ ਰੇਟ ਹੈ ਜੀ। ਅਠਾਸੀ ਚਾਰ ਸੌ ਚੁਹੱਤਰ ਅਠਵੰਜਾ ਨੌ ਸੌ ਚਾਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੋਨਾਲੀਕਾ ਸੱਠ ਟਰੈਕਟਰ ਦੋ ਹਜ਼ਾਰ ਵੀਹ ਮਾਡਲ ਪੰਜ ਲੱਖ ਸੱਤਰ ਹਜ਼ਾਰ ਰੁਪਏ 'ਚ ਖਰੀਦ ਸਕਦੇ ਹੋ। ਸੰਗਰੂਰ ਏਰੀਏ ਤੋਂ ਟਰਾਲਾ ਆਇਆ ਜੀ, ਬਾਰਾਂ ਬਾਈ ਛੇ ਪੁਆਇੰਟ ਛੇ ਦਾ ਜੈਕ ਵਾਲਾ ਜੀ, weight ਹੈ ਤੇਈ ਕੁਇੰਟਲ, ਫੁੱਲ ਹੈਵੀ ਹੈ, ਭਵਾਨੀਗੜ੍ਹ ਦਾ ਬਣਿਆ ਹੋਇਆ ਹੈ, ਸੰਗਰੂਰ ਏਰੀਆ। ਬਾਕੀ ਤੁਸੀਂ ਕੰਡੀਸ਼ਨ ਨੂੰ ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਤੇ ਤੇਈ ਕੁਇੰਟਲ weight ਹੈ, ਫੁੱਲ ਹੈਵੀ ਹੈ, ਜੈਕ ਵਾਲਾ ਟਰਾਲਾ ਇਹ। ਤੇ ਜੇਕਰ ਆਪਾਂ ਰੇਟ ਦੀ ਗੱਲ ਕਰੀਏ ਤਾਂ ਰੇਟ ਹੈ ਦੋ ਲੱਖ ਦਸ ਹਜ਼ਾਰ, ਭਵਾਨੀਗੜ੍ਹ ਦਾ ਇਹ ਬਣਿਆ ਹੋਇਆ ਜੀ। ਤੇ ਖਰੀਦਣ ਦੇ ਲਈ ਓਨਰ ਦਾ ਨੰਬਰ ਨੋਟ ਕਰ ਲਓ, ਨੜਿਨਵੇਂ ਇੱਕ ਸੌ ਛਿਆਲੀ ਅਠੱਤੀ ਜ਼ੀਰੋ ਤੀਹ, ਨੜਿਨਵੇਂ ਇੱਕ ਸੌ ਛਿਆਲੀ ਅਠੱਤੀ ਜ਼ੀਰੋ ਤੀਹ। ਇਸ ਨੰਬਰ ਤੇ ਫੋਨ ਕਰਕੇ ਟਰਾਲਾ ਤੁਸੀਂ ਦੋ ਲੱਖ ਦਸ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ। ਅਬੋਹਰ ਸਿਟੀ ਤੋਂ ਦੋ ਸਾਲ ਅੱਠ ਮਹੀਨਿਆਂ ਦੀ ਝੋਟੀ ਆਈ ਹੈ, ਮਦਰ ਮਿਲਕ ਰਿਕਾਰਡ ਹੈ ਜੀ ਵੀਹ ਕਿਲੋ, ਮਦਰ ਮਿਲਕ ਰਿਕਾਰਡ ਵੀਹ ਕਿਲੋ, ਸੱਤਰ ਹਜ਼ਾਰ ਰੁਪਏ ਰੇਟ ਰੱਖੇ ਗਏ। ਏਰੀਆ ਅਬੋਹਰ ਸਿਟੀ, ਬਾਹਠ ਅੱਠ ਸੌ ਚਾਲੀ ਜ਼ੀਰੋ ਪੰਦਰਾਂ ਪੰਦਰਾਂ, ਬਾਹਠ ਅੱਠ ਸੌ ਚਾਲੀ ਜ਼ੀਰੋ ਪੰਦਰਾਂ ਪੰਦਰਾਂ, ਇਸ ਨੰਬਰ ਤੇ ਫੋਨ ਕਰਕੇ ਦੋ ਸਾਲ ਅੱਠ ਮਹੀਨਿਆਂ ਦੀ ਝੋਟੀ ਹੈ ਜਿਹੜੀ ਤੁਸੀਂ ਸੱਤਰ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਤੁਸੀਂ ਦੇਖੋ ਵੀਡੀਓ ਦੇ ਵਿੱਚ ਦੋ ਕੰਬਾਈਨਾਂ ਵਿਕਾਊ ਨੇ ਜੀ, ਇਹ ਆਈਆਂ ਨੇ ਪਿੰਡ ਲੌਂਗਵਾਲ ਪੀਲੀਆਂ ਬੰਗਾ ਹਨੂਮਾਨਗੜ੍ਹ ਤੋਂ। ਤੇ ਇਹ ਪਹਿਲੀ ਹੈਗੀ ਹੀਰਾ ਦੋ ਹਜ਼ਾਰ ਨੌ model, H R number, rate ਹੈ ਪੰਜ ਲੱਖ ਪੰਜਾਹ ਹਜ਼ਾਰ। ਤੇ ਦੂਜੀ ਹੈਗੀ ਜੀ ਵਿਸ਼ਾਲ ਦੋ ਹਜ਼ਾਰ ਉੱਨੀ ਮਾਡਲ, ਆਰ ਜੇ ਨੰਬਰ ਹੈ ਜੀ, ਤੇ ਰੇਟ ਹੈ ਜੀ ਉੱਨੀ ਲੱਖ, ਉੱਨੀ ਲੱਖ ਰੁਪਏ ਦਾ ਰੇਟ ਰੱਖੇ ਗਏ ਜੀ। ਤੇ ਜਿਹੜੀ ਹੈਗੀ ਹੈਗੀ ਹੀਰਾ ਕੰਬਾਈਨ, ਉਹਦਾ ਪੰਜ ਲੱਖ ਪੰਜਾਹ ਹਜ਼ਾਰ ਰੇਟ ਹੈ ਤੇ ਵਿਸ਼ਾਲ ਕੰਬਾਈਨ ਦਾ ਰੇਟ ਉੱਨੀ ਲੱਖ ਰੁਪਏ ਹੈ। ਬਾਕੀ ਮਾਲਕ ਦਾ ਨੰਬਰ ਸਕਰੀਨ ਤੇ ਨੋਟ ਕਰ ਲਓ, ਛਿਆਨਵੇਂ ਜ਼ੀਰੋ ਸਤਾਈ ਬਹੱਤਰ ਦੋ ਸੌ ਪੰਦਰਾਂ, ਇਸ ਨੰਬਰ ਤੇ ਦੋਨੇ ਕੰਬਾਈਨਾਂ ਖਰੀਦ ਸਕਦੇ ਹੋ। ਤਿੰਨ ਕਿੱਲਿਆਂ ਚੋਂ ਪੰਜ ਫੁੱਟ ਮਿੱਟੀ ਵੇਚਣੀ ਹੈ ਨਾ ਵੀਰਾਂ ਨੇ, ਤਿੰਨ ਕਿੱਲਿਆਂ ਚੋਂ ਜੀ ਪੰਜ ਫੁੱਟ ਮਿੱਟੀ ਵੇਚਣੀ ਹੈ ਨਾ ਵੀਰਾਂ ਨੇ। ਤੇ ਜੇਕਰ ਕਿਸੇ ਵੀ ਵੀਰ ਨੇ ਖਰੀਦਣੀ ਹੈ, ਜਲਦੀ ਨੰਬਰ ਨੋਟ ਕਰ ਲਓ ਜੀ। ਏਰੀਆ ਰਾਮਪੁਰਾ ਬਠਿੰਡਾ, ਸੱਤਰ ਅੱਠ ਸੌ ਇਕਹੱਤਰ ਚੁਤਾਲੀ ਛੇ ਸੌ ਪੰਤਾਲੀ, ਇਸ ਨੰਬਰ ਤੇ ਫੋਨ ਕਰਕੇ ਤਿੰਨ ਕਿੱਲਿਆਂ ਚੋਂ ਮਿੱਟੀ ਤੁਸੀਂ ਪੰਜ ਫੁੱਟ ਖਰੀਦ ਸਕਦੇ ਹੋ।
ਇੱਕ ਸੌ ਪੰਜਾਹ ਨਗ ਮੁਰਗੇ ਮੁਰਗੀਆਂ ਵਿਕਾਊ ਨੇ, ਫਾਰਮ ਬੰਦ ਕਰਨਾ ਜੀ, ਜਮਾ ਜਾਇਜ਼ ਰੇਟ ਦੇ ਉੱਤੇ ਤੁਹਾਨੂੰ ਮਿਲ ਜਾਣਗੇ। ਏਰੀਆ ਰੋਪੜ ਮਿਆਨਪੁਰ। ਜੇਕਰ ਕੋਈ ਵੀ ਵੀਰ ਵੀਡੀਓ ਨੂੰ ਸ਼ੇਅਰ ਕਰਕੇ ਜਾਊਗਾ ਜੀ ਸਕਰੀਨਸ਼ਾਟ ਲੈ ਕੇ, ਤਾਂ ਉਹਨੂੰ ਹੋਰ ਵੀ ਵੱਧ ਸਸਤੇ ਰੇਟਾਂ ਦੇ ਵਿੱਚ ਦਿੱਤੇ ਜਾਣਗੇ। ਚੁਰਾਨਵੇਂ ਛੇ ਸੌ ਉਣੰਜਾ ਉੱਨੀ ਛੇ ਸੌ ਬਾਈ ਇਸ ਨੰਬਰ ਤੇ ਸੰਪਰਕ ਕਰੋ ਤੇ ਡਿਸਕਾਊਂਟ ਪਾਓ। ਦਸ਼ਮੇਸ਼ ਕੰਬਾਈਨ ਵਿਕਾਊ ਹੈ ਜੀ, ਦੋ ਹਜ਼ਾਰ ਪੰਜ ਮਾਡਲ ਹੈ ਜੀ, ਸਾਰਾ ਕੰਮ ਹੋਇਆ ਜੀ, ਸਾਢੇ ਛੇ ਲੱਖ ਰੁਪਏ ਰੇਟ ਰੱਖੇ ਗਏ। ਏਰੀਆ ਜੀ ਰਾੜਾ ਸਾਹਿਬ। ਇੱਕ ਟਰਾਲੀ ਹੈ ਜੀ ਬਾਰਾਂ ਬਾਈ ਛੇ ਪੁਆਇੰਟ ਪੰਜ ਦੀ, ਫੁੱਲ ਹੈਵੀ, ਚਾਲੀ ਟਨ ਵਾਲਾ ਜੈਕ ਲੱਗਿਆ, ਤਿੰਨ ਫੁੱਟ ਬੈੱਡ ਨੇ, ਰੇਟ ਇੱਕ ਲੱਖ ਪੰਤਾਲੀ ਹਜ਼ਾਰ ਹੈ। ਤੇ ਬਾਕੀ ਖਰੀਦਣ ਦੇ ਲਈ ਮਾਲਕ ਵੀਰ ਦਾ ਨੰਬਰ ਚੱਲ ਰਿਹਾ ਵੀਡੀਓ ਦੇ ਵਿੱਚ, ਤੁਸੀਂ ਨੋਟ ਕਰ ਲਓ ਜੀ, ਅਠਾਨਵੇਂ ਸੱਤ ਸੌ ਪੱਚੀ ਨੜਿਨਵੇਂ ਪੰਜ ਸੌ ਸੱਠ। ਇਸ ਨੰਬਰ ਤੇ ਫੋਨ ਕਰਕੇ ਦਸ਼ਮੇਸ਼ ਕੰਬਾਈਨ ਤੁਸੀਂ ਛੇ ਲੱਖ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ ਤੇ ਇੱਕ ਟਰਾਲੀ ਆ ਬਾਰਾਂ ਬਾਈ ਛੇ ਪੁਆਇੰਟ ਪੰਜ ਦੀ, ਇਹ ਵੀ ਤੁਸੀਂ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਦੋਨੇ ਨੂੰ ਖਰੀਦ ਸਕਦੇ ਹੋ। ਸਵਿਫਟ ਡਿਜ਼ਾਇਰ ਗੱਡੀ ਵਿਕਾਊ ਆ, ਸਵਿਫਟ ਡਿਜ਼ਾਇਰ ਗੱਡੀ ਵਿਕਾਊ ਆ, ਦੋ ਹਜ਼ਾਰ ਅੱਠ ਮਾਡਲ ਹੈ ਜੀ, ਟਾਇਰ ਅਗਲੇ ਨਵੇਂ ਨੇ, ਪਿਛਲੇ ਟਾਇਰ ਪੰਜਾਹ ਪਰਸੈਂਟ ਨੇ। ਏਰੀਆ ਤਲਵੰਡੀ ਭਾਈ, ਇੱਕ ਅੱਠ ਮਰਲੇ ਦਾ ਪਲਾਟ ਵੀ ਵਿਕਾਊ ਇਹਨਾਂ ਵੀਰਾਂ ਕੋਲੇ, ਗੱਡੀ ਤੇ ਪਲਾਟ ਵਿਕਾਊ ਹੈ ਜੀ। ਤਲਵੰਡੀ ਭਾਈ ਏਰੀਆ ਜੀ, ਅੱਠ ਮਰਲੇ ਦਾ ਪਲਾਟ ਹੈ ਜੀ, ਰੇਟ ਇੱਕ ਲੱਖ ਮਰਲੇ ਦਾ। ਤੇ ਇਕਾਨਵੇਂ ਜ਼ੀਰੋ ਬੱਤੀ ਅਠੱਤੀ ਸਤਵੰਜਾ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਅਤੇ ਪਲਾਟ ਖਰੀਦ ਸਕਦੇ ਹੋ ਜੀ। ਤੇ ਐਡ ਕਰਵਾਉਣ ਦੇ ਲਈ ਤੁਸੀਂ WhatsApp number note ਕਰ ਲਓ, ਵੀਡੀਓ ਥੱਲੇ ਹਮੇਸ਼ਾ ਚੱਲਦਾ ਰਹਿੰਦਾ ਚੈਨਲ ਦਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਇੱਕ ਵਧੀਆ ਵੀਡੀਓ ਤੇ ਬਾਕੀ ਸਾਰੀ ਜਾਣਕਾਰੀ ਤੁਸੀਂ ਇਸ ਨੰਬਰ ਤੇ ਸਾਨੂੰ WhatsApp ਕਰ ਸਕਦੇ ਹੋ। ਤੇ ਵੀਡੀਓ ਬਣਾਉਣ ਵੇਲੇ ਜੇਕਰ ਜ਼ਮੀਨ, ਪਲਾਟ, ਕੋਠੀਆਂ, ਘਰ ਨੇ ਤਾਂ ਤੁਸੀਂ ਵਧੀਆ ਚਾਰ ਪੰਜ ਮਿੰਟ ਦੀ ਵੀਡੀਓ ਬਣਾ ਕੇ ਭੇਜੋ ਜੀ, ਪ੍ਰੋਪਰ ਜਾਣਕਾਰੀ ਦਿਓ, ਉਸ ਤੋਂ ਬਾਅਦ ਤੁਹਾਡੀ ਐਡ ਲਾ ਦਿੱਤੀ ਜਾਊਗੀ। ਤੇ ਜੇਕਰ ਕੋਈ ਵੀ ਛੋਟਾ ਮੋਟਾ ਜਾਂ ਕੋਈ ਵੱਡਾ ਬਿਜ਼ਨਸ ਹੈ ਅੱਗੇ ਵਧਾਉਣਾ ਚਾਹੁੰਦਾ ਕਿਸੇ ਵੀ ਵੀਰ ਭੈਣ ਦਾ, ਤਾਂ ਤੁਸੀਂ ਉਹ ਵੀ ਸੰਪਰਕ ਕਰ ਸਕਦੇ ਹੋ ਸਾਡੇ ਨਾਲ ਚੈਨਲ ਦੇ ਰਾਹੀਂ ਅੱਗੇ ਵਧਾਉਣ ਦੇ ਲਈ। ਗਿਆਰਾਂ ਵਿੱਘੇ ਜ਼ਮੀਨ ਵਿਕਾਊ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਵੀਡੀਓ ਦੇਖੋ, ਇਹਦੇ ਵਿੱਚ ਨਹਿਰ ਦਾ ਪਾਣੀ ਵੀ ਲੱਗਦਾ ਹੈ ਤੇ ਬਾਕੀ ਮੋਟਰ ਵੀ ਲੱਗੀ ਹੋਈ ਹੈ। ਗਿਆਰਾਂ ਵਿੱਘੇ ਜ਼ਮੀਨ ਹੈ ਜੀ ਇਹ, ਨਹਿਰ ਦਾ ਪਾਣੀ ਲੱਗਦਾ ਤੇ ਮੋਟਰ ਲੱਗੀ ਹੈ। ਅੱਠ ਲੱਖ ਰੁਪਏ ਵਿੱਘੇ ਦਾ ਰੇਟ ਰੱਖੇ ਗਏ ਜੀ। ਇੱਟਾਂ ਵਾਲਾ ਰਸਤਾ ਆਉਂਦਾ, ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ, ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਦਿਖਾਇਆ ਜਾਊ ਕਿਹੋ ਜਿਹਾ ਰਸਤਾ ਆਉਂਦਾ, ਕਿਹੋ ਜਿਹੀ ਜ਼ਮੀਨ ਹੈ ਤੇ ਤੁਸੀਂ ਦੇਖ ਸਕਦੇ ਹੋ। ਏਰੀਆ ਹੈਗਾ ਜੀ ਪਿੰਡ ਬਾਈ ਏ ਅਨੂਪਗੜ੍ਹ, ਮੋਗਾ ਚੌਵੀ ਡਬਲ ਏ ਹੈ। ਅੱਸੀ ਨੌ ਸੌ ਉਣੰਜਾ ਪਚਾਨਵੇਂ ਇੱਕ ਸੌ ਤਿਰਾਸੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗਿਆਰਾਂ ਵਿੱਘੇ ਜ਼ਮੀਨ ਅੱਠ ਲੱਖ ਵਿੱਘੇ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ ਹੋ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਆਉਣ ਵਾਲੇ ਵੀਡੀਓ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਜਲਦੀ ਤੁਹਾਡੇ ਕੋਲ ਨੋਟੀਫਿਕੇਸ਼ਨ ਪਹੁੰਚ ਸਕੇ। ਸੋ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਹੈ ਚੈਨਲ ਦੇ ਨਾਲ ਜੁੜਨ ਦੇ ਲਈ, ਚੈਨਲ ਨੂੰ ਸਪੋਰਟ ਕਰਨ ਦੇ ਲਈ। ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ, ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਦੇ ਨੇ, ਉਹਨਾਂ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਚੈਨਲ ਦੇ ਨਾਲ ਐਸੇ ਤਰ੍ਹਾਂ ਹੀ ਜੁੜੇ ਰਹੋਗੇ।
ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਜੀ। ਤੁਹਾਡੇ ਇੱਕ ਵੀਡੀਓ ਸ਼ੇਅਰ ਕਰਨ ਦੇ ਨਾਲ ਕਈ ਭੈਣ ਭਰਾਵਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਸੇਲ ਹੋ ਸਕਦੀਆਂ ਨੇ। ਸੋ ਸਾਰੇ ਭੈਣ ਭਰਾਵਾਂ ਨੂੰ ਬੇਨਤੀ, ਜਿਹੜੇ ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ, ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ, ਮਸ਼ੀਨਰੀਆਂ ਚਾਹੀਦੀਆਂ ਨੇ, ਤਾਂ ਸਾਨੂੰ ਜ਼ਰੂਰ ਦੱਸਿਓ ਜੀ। ਕੋਸ਼ਿਸ਼ ਕਰਾਂਗੇ ਕਿ ਅਗਲੀ ਵੀਡੀਓ ਤੁਹਾਡੇ ਹਿਸਾਬ ਦੇ ਨਾਲ ਅਸੀਂ ਲੈ ਕੇ ਆ ਸਕੀਏ ਜੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਜੇਕਰ ਵੀਡੀਓ ਦੇ ਵਿੱਚ ਕੋਈ ਮਿਸਟੇਕ ਹੋ ਜਾਵੇ ਤਾਂ ਅਸੀਂ ਮਾਫੀ ਚਾਹੁੰਦੇ ਹਾਂ ਜੀ। ਕਈ ਵਾਰੀ ਏਰੀਆ ਵਗੈਰਾ ਸਾਨੂੰ ਸਮਝ ਨਹੀਂ ਲੱਗਦਾ, ਸੋ ਵੀਰਾਂ ਨੂੰ ਬੇਨਤੀ ਹੈ ਵੀਡੀਓ ਨੂੰ ਸ਼ੇਅਰ ਕਰਕੇ ਜਾਇਓ ਜੀ। ਤੇ ਜੇਕਰ ਤੁਸੀਂ ਐਡ ਕਰਵਾਉਣਾ, ਤੁਸੀਂ WhatsApp number ਦੇਖ ਸਕਦੇ ਹੋ, ਵੀਡੀਓ ਥੱਲੇ ਚੱਲਦਾ ਰਹਿੰਦਾ। ਜੇਕਰ ਤੁਸੀਂ ਸਸਤੀਆਂ ਤੋਂ ਸਸਤੀਆਂ ਜ਼ਮੀਨਾਂ ਵੇਖਣਾ ਚਾਹੁੰਦੇ ਹੋ, ਚਾਲੀ ਹਜ਼ਾਰ ਤੋਂ ਲੈ ਕੇ ਇੱਕ ਲੱਖ ਤੱਕ ਦੀਆਂ ਜ਼ਮੀਨਾਂ, ਤਾਂ ਤੁਸੀਂ ਅੱਜ ਹੁਣੇ ਹੀ ਟਰੈਕਟਰ ਮੇਲਾ ਚੈਨਲ YouTube ਤੇ ਸਰਚ ਕਰੋ ਜੀ। ਉੱਥੇ ਤੁਹਾਨੂੰ ਹਰ ਪ੍ਰਕਾਰ ਦੀਆਂ ਜ਼ਮੀਨਾਂ ਦੇਖਣ ਨੂੰ ਮਿਲਣਗੀਆਂ ਤੁਹਾਡੇ ਹਿਸਾਬ ਦੇ ਨਾਲ। ਜੇਕਰ ਤੁਸੀਂ ਚਾਲੀ ਹਜ਼ਾਰ ਤੋਂ ਲੈ ਕੇ ਇੱਕ ਲੱਖ ਤੱਕ ਜ਼ਮੀਨਾਂ ਵੇਖਣਾ ਚਾਹੁੰਦੇ ਹੋ ਤਾਂ ਸਰਚ ਕਰੋ ਟਰੈਕਟਰ ਮੇਲਾ ਚੈਨਲ YouTube ਤੇ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਐਸੇ ਹੀ ਤਰ੍ਹਾਂ, ਤੇ ਜਲਦੀ ਹੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।